ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਉਸ ਧੀ ਬਾਰੇ ਜਿਹਦੇ ਨਾਲ ਝਾਰਖੰਡ ਦੇ ਵਿੱਚ ਗੈਂਗ ਰੇਪ ਹੋਇਆ। ਉਹ ਇੱਕ ਕੱਪਲ ਸੀਗੇ ਬਾਈਕਰ, ਉਹ ਫੋਰਨ ਤੋਂ ਆਪਣੇ ਹਿੰਦੁਸਤਾਨ ਦੇ ਵਿੱਚ ਟੂਰਿਸਟ ਘੁੰਮਣ ਫਿਰਨ ਵਾਸਤੇ ਆਏ ਸੀ, ਆਪਣੀ ਬਾਈਕਰ ਕਰਨ ਵਾਸਤੇ। ਝਾਰਖੰਡ ਦੇ ਕੁਝ ਲੋਕਾਂ ਨੇ ਮਿਲ ਕੇ ਉਹਨਾਂ ਨੇ ਵਿਚਾਰਿਆਂ ਨਾਲ ਗੈਂਗ ਰੇਪ ਕੀਤਾ ਸੱਤ ਜਣਿਆਂ ਨੇ। ਉਸਦੇ ਹਸਬੈਂਡ ਨੂੰ ਵੀ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ, ਉਸ ਨੂੰ ਵੀ ਧੀ ਨਾਲ ਵਿਚਾਰੀ ਨਾਲ ਗੈਂਗ ਰੇਪ ਕਰਨ ਤੋਂ ਬਾਅਦ ਉਹਨੂੰ ਵੀ ਬਹੁਤ ਕੁੱਟਿਆ ਮਾਰਿਆ, ਸੱਟਾਂ ਲਾਈਆਂ। ਕੋਈ ਹਿੰਦੁਸਤਾਨ ਦਾ ਮੀਡੀਆ ਨਹੀਂ ਬੋਲਿਆ, ਕਿਸੇ ਹਿੰਦੁਸਤਾਨ ਦੇ ਮੀਡੀਆ ਨੇ ਖਬਰ ਨਹੀਂ ਲਗਾਈ। ਕਿਉਂ? ਕਿਉਂਕਿ ਉਹ ਫੋਰਨ ਤੋਂ ਆਈ ਸੀ, ਇਸ ਕਰਕੇ। ਝਾਰਖੰਡ ਦੇ ਪੁਲਿਸ, ਉੱਥੋਂ ਦੇ ਪੋਲੀਟੀਸ਼ਨ ਕੋਈ ਨਹੀਂ ਬੋਲ ਰਿਹਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਉੱਥੋਂ ਦੇ ਪੁਲਿਸ ਵਾਲੇ ਉਲਟਾ ਉਹਨਾਂ ਨੂੰ ਡਰਾ ਧਮਕਾ ਰਹੇ ਨੇ। ਯਾਰ, ਉਹਨਾਂ ਦੀ ਹੈਲਪ ਕਰੋ। ਉਹ ਵਿਚਾਰੇ ਆਪਦੇ ਦੇਸ਼ ਤੋਂ, ਫੋਰਨ ਤੋਂ ਇੱਥੇ ਆਪਣੇ ਇੰਡੀਆ ਦੇਸ਼ ਦੇ ਵਿੱਚ ਘੁੰਮਣ ਫਿਰਨ ਆਏ ਆ। ਉਹ ਕੀ ਕਹਿਣਗੇ ਜਾ ਕੇ ਵਾਪਸ ਕਿ ਸਾਡਾ ਟੂਰ ਕਿਵੇਂ ਦਾ ਰਿਹਾ, ਉੱਥੇ ਸਾਡੇ ਨਾਲ ਗੈਂਗ ਰੇਪ ਕੀਤਾ ਗਿਆ, ਸਾਨੂੰ ਕੁੱਟਮਾਰ ਕੀਤੀ ਗਈ ਸਾਡੇ ਨਾਲ। ਇਹਨਾਂ ਨੂੰ ਹੁਣ ਸੁੱਟੋ ਜੇਲ੍ਹਾਂ 'ਚ, ਦਿਓ ਫਾਂਸੀ, ਮਾਰੋ ਗੋਲੀ ਇਹਨਾਂ ਨੂੰ। ਉਹਨੂੰ ਵਿਚਾਰੀ ਧੀ ਨੂੰ ਇਨਸਾਫ ਦੇ ਕੇ ਭੇਜੋ ਇੱਥੋਂ।